ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਐਰੋਪੋਨਿਕ ਦੇ ਵਿੱਚ ਪਿਕਿੰਗ ਦਿਖਾਉਂਦੇ ਆ। ਸਾਡਾ ਕੰਮ ਚੱਲ ਰਿਹਾ ਪਿਕਿੰਗ ਦਾ। ਅਸੀਂ ਨਾ ਕੁਝ ਟਾਈਮ ਪਹਿਲਾਂ ਨਹੀਂ ਵਿਖਾ ਸਕੇ ਕਿਉਂਕਿ ਅਸੀਂ ਬਾਹਰਲਾ ਸਾਡਾ ਸੀਜ਼ਨ ਦਾ ਕੰਮ ਚੱਲਦਾ ਸੀ, ਸੀਡ ਸੂਡ ਦਿੰਦੇ ਸੀਗੇ ਕਿਸਾਨਾਂ ਨੂੰ, ਬਿਜੀ ਰਹੇ ਆ। ਆਹ ਸਾਡੀ ਪਿਕਿੰਗ ਹੋ ਰਹੀ ਆ ਅੰਦਰ। ਅੱਜ ਅਸੀਂ ਪਿਕਿੰਗ ਕਰੀ ਆ 7008, ਨਾ ਸੌਰੀ, ਕਾਰਡੀਨਲ ਦੀ ਪਿਕਿੰਗ ਕਰੀ ਅੱਜ। ਕਾਰਡੀਨਲ ਤੋੜਿਆ ਸੀ। ਸਾਡੀ ਹੁਣ ਡਾਇਮੰਡ ਦੀ ਪਿਕਿੰਗ ਚੱਲ ਰਹੀ ਆ। ਆਜੋ ਤੁਹਾਨੂੰ ਦਿਖਾਉਨੇ ਆ ਕਿਸਾਨ ਭਰਾਵੋ ਕਿ ਕਿਸ ਤਰ੍ਹਾਂ ਪਿਕਿੰਗ ਹੋ ਰਹੀ ਆ ਸਾਡੇ ਡਾਇਮੰਡ ਦੀ। ਸਾਡਾ ਸਾਰਾ ਹੀ ਸਟਾਫ ਬਹੁਤ ਮਿਹਨਤੀ ਆ ਤੇ ਬਹੁਤ ਮਿਹਨਤ ਕਰ ਰਿਹਾ ਤੇ ਡਾਇਮੰਡ ਦੀ ਪਿਕਿੰਗ ਹੋ ਰਹੀ ਆ। ਹੁਣ ਜਿਹੜੇ ਸਾਡੇ ਪੌਦੇ ਨੇ ਨਾ, ਇਹ ਗਰਮੀ ਪੈਣ ਲੱਗ ਗਈ ਤੇ ਲਾਸਟ ਤੇ ਹੀ ਆ ਕੰਮ, ਬਸ ਦੋ ਤਿੰਨ ਪਿਕਿੰਗਾਂ ਹੋਰ ਹੋਣਗੀਆਂ। ਤੇ ਸਾਈਜ਼ ਵੀ ਬਹੁਤ ਵਧੀਆ ਬਣ ਰਿਹਾ ਫਿਲਹਾਲ, ਕਿਉਂਕਿ ਪੌਦੇ ਆਪਣੀ ਉਮਰ ਪੂਰੀ ਕਰਕੇ ਹੁਣ ਮਤਲਬ ਕਿ ਖਤਮ ਹੋ ਰਹੇ ਨੇ ਤੇ ਆਪਣੇ ਮਤਲਬ ਟਾਈਮ ਪੂਰਾ ਹੋ ਗਿਆ ਇਹਨਾਂ ਦਾ। ਤੇ ਪਰ ਸਾਈਜ਼ ਸਾਡੇ ਡਾਇਮੰਡ ਦਾ ਦੇਖੋ, ਬਹੁਤ ਵਧੀਆ ਸਾਈਜ਼ ਆ। ਆਹ ਦੇਖੋ, ਸਾਈਜ਼ ਬਹੁਤ ਵਧੀਆ, ਪਿਕਿੰਗ ਹੋ ਰਹੀ ਆ, ਬਹੁਤ ਵਧੀਆ ਸਾਈਜ਼ ਦੇ ਰਿਹਾ ਹਜੇ ਵੀ। ਤੇ ਬਹੁਤ ਲੈਂਥ ਆ ਡਾਇਮੰਡ ਦੀ, ਬਹੁਤ ਲੈਂਥੀ ਨੇ ਆਲੂ। ਤੇ ਪਿਕਿੰਗ ਚੱਲ ਰਹੀ ਆ ਤੇ ਪਰ ਪਲਾਂਟ ਹੁਣ ਥੋੜਾ ਟਾਈਮ ਹੀ ਚੱਲਣਗੇ, ਲਾਸਟ ਤੇ ਹੀ ਆ। ਤੁਸੀਂ ਸਾਨੂੰ ਦੱਸਿਓ ਕਿਸਾਨ ਭਰਾਵੋ ਕਿ ਸਾਡੇ ਡਾਇਮੰਡ ਦੀ ਕੁਆਲਿਟੀ ਕਿੱਦਾਂ ਤੇ ਕਿੱਦਾਂ ਦਾ ਸਾਡਾ ਐਰੋਪੋਨਿਕ ਲੱਗਿਆ। ਤੇ ਧੰਨਵਾਦ, thank you.